ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਸਾਰ ਦਾ ਚੋਣਵਾਂ ਸਾਖੀ ਸਹਿਤ ਭਾਗ ਪਹਿਲਾ, ਇਹਦੇ ਵਿੱਚੋਂ ਸਾਖੀ ਨੰਬਰ 17 ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਮਜਬੂਰੀ ਵਿੱਚ ਸੇਵਾ। ਭਾਈ ਬੁੱਧੂ ਜੀ ਇੱਕ ਭਲੇ ਸਿੱਖ ਹੋ ਗੁਜ਼ਰੇ ਨੇ। ਆਲੇ ਦੁਆਲੇ ਜਿੱਥੇ ਪਤਾ ਲੱਗਣਾ ਕੋਈ ਬਿਮਾਰ ਹੈ, ਉਸ ਦੀ ਖਬਰ ਸਾਰ ਲੈਣੀ, ਯਥਾ ਸ਼ਕਤ ਉਸਨੇ ਪਰਿਵਾਰ ਦੀ ਮਦਦ ਕਰਨੀ। ਕਿਤੇ ਰਸਤੇ ਵਿੱਚ ਪਾਣੀ ਵੱਲੋਂ ਮੁਸ਼ਕਲ ਆਉਂਦੀ ਹੈ, ਨੇੜੇ ਦੇ ਪਿੰਡ ਵਾਲਿਆਂ ਨੂੰ ਪ੍ਰੇਰਨਾ ਕਰਕੇ ਪਾਣੀ ਦਾ ਪਿਓ ਲਗਵਾ ਦੇਣਾ, ਭਾਵ ਕਿ ਜਿੱਥੋਂ ਪਾਣੀ ਪੀਣ ਦਾ ਪ੍ਰਬੰਧ ਹੋ ਸਕੇ। 5-7 ਘੜੇ ਰੱਖ ਕੇ ਸੇਵਾਦਾਰ ਨੇ ਸੇਵਾ ਕਰਨੀ। ਧਰਮਸਾਲ ਵਿੱਚ ਜਗਿਆਸੂਆਂ ਨੂੰ ਗੁਰਬਾਣੀ ਦਾ ਪਾਠ ਸਿਖਾਉਣ ਦੀ ਸੇਵਾ ਵੀ ਕਰਨੀ, ਅਰਥ ਸਮਝਾਉਣੇ ਇਹਨਾਂ ਦੀ ਸੇਵਾ ਦਾ ਮੁੱਢਲਾ ਕਾਰਜ ਸੀ। ਸਾਰਾ ਦਿਨ ਬੁੱਧੂ ਜੀ ਕੋਲ ਮਿਲਣ ਵਾਲੇ ਆਉਂਦੇ ਰਹਿੰਦੇ ਸਨ। ਆਪਣੇ ਘਰੇਲੂ ਮਸਲਿਆਂ ਬਾਰੇ ਸਲਾਹ ਲੈਂਦੇ, ਸਮਾਜ ਬਾਰੇ ਜਾਣਕਾਰੀ ਪ੍ਰਾਪਤ ਕਰਦੇ, ਗੁਰਬਾਣੀ ਬਾਰੇ ਸਵਾਲ ਕਰਦੇ। ਭਾਈ ਬੁੱਧੂ ਜੀ ਬੜੇ ਪਿਆਰ ਭਰੇ ਢੰਗ ਨਾਲ ਸਾਰਿਆਂ ਨੂੰ ਉਚਿਤ ਅਗਵਾਈ ਦਿੰਦੇ, ਸਹੀ ਸੇਧ ਦਿੰਦੇ। ਇਸ ਤਰ੍ਹਾਂ ਇਹਨਾਂ ਦੀ ਇਲਾਕੇ ਵਿੱਚ ਚੰਗੀ ਪਛਾਣ ਬਣ ਗਈ ਸੀ। ਇੱਕ ਦਿਨ ਭਾਈ ਬੁੱਧੂ ਜੀ ਕਿਸੇ ਕੰਮ ਲਈ ਸ਼ਹਿਰ ਚਲੇ ਗਏ। ਓਪਰਾ ਜਾਣ ਕੇ ਇੱਕ ਪੁਲਿਸ ਵਾਲੇ ਨੇ ਇਸ ਨੂੰ ਵਗਾਰ ਲਈ ਪਕੜ ਲਿਆ। ਅੱਗੇ ਆਵਾਜਾਈ ਦੇ ਸਾਧਨ ਗੱਡਾ, ਊਠ ਜਾਂ ਖੱਚਰ ਘੋੜਾ ਹੀ ਹੋਇਆ ਕਰਦੇ ਸਨ। ਪਹਾੜੀ ਇਲਾਕਿਆਂ ਵਿੱਚ ਗੱਡਾ ਜਾਂ ਊਠ ਵੀ ਨਹੀਂ ਜਾ ਸਕਦੇ ਸਨ। ਖੱਚਰ, ਘੋੜਾ ਜਾਂ ਖੋਤਾ ਹੀ ਸਮਾਨ ਲੈ ਕੇ ਚੱਲਦੇ ਸਨ। ਔਖੇ ਰਾਹਾਂ ਵਿੱਚ ਤਾਂ ਮਨੁੱਖ ਨੂੰ ਭਾਰ ਚੁੱਕ ਕੇ ਲਿਜਾਣਾ ਪੈਂਦਾ ਸੀ। ਬਹੁਤ ਸਾਰੇ ਗਰੀਬ ਬੰਦੇ ਕੁਝ ਪੈਸਿਆਂ ਬਦਲੇ ਸਮਾਨ ਢੋਣ ਦਾ ਕਿੱਤਾ ਵੀ ਕਰਦੇ ਸਨ। ਇਸ ਤਰ੍ਹਾਂ ਰੁੱਖਾ ਮਿੱਸਾ ਖਾ ਕੇ ਉਹਨਾਂ ਦੇ ਪਰਿਵਾਰਾਂ ਦੀ ਪਾਲਣਾ ਹੁੰਦੀ ਰਹਿੰਦੀ ਸੀ। ਸਰਕਾਰੀ ਅਫਸਰ, ਪੁਲਿਸ ਵਾਲੇ ਜਾਂ ਸਰਕਾਰ ਤੱਕ ਪਹੁੰਚ ਵਾਲੇ ਬੇਰਹਿਮ ਲੋਕ ਗਰੀਬਾਂ ਤੋਂ ਬਿਨਾਂ ਕੋਈ ਮੁਆਵਜ਼ਾ ਦਿੱਤਿਆਂ ਕੰਮ ਕਰਾਉਂਦੇ ਸਨ, ਆਪਣਾ ਭਾਰ ਢੁਆਉਂਦੇ ਸਨ। ਕਿੱਥੇ ਸੀ ਗਰੀਬਾਂ ਦੀ ਸੁਣਵਾਈ? ਉਂਝ ਤਾਂ ਅੱਜ ਵੀ ਗਰੀਬ ਦੀ ਕਿਧਰੇ ਫਰਿਆਦ ਸੁਣੀ ਨਹੀਂ ਜਾਂਦੀ, ਪਰ ਬੀਤੇ ਸਮਿਆਂ ਵਿੱਚ ਤਾਂ ਹਾਲਾਤ ਹੋਰ ਵੀ ਭੈੜੇ ਸਨ। ਪੁਲਿਸ ਅਫਸਰ ਨੇ ਆਪਣਾ ਸਮਾਨ ਬੁੱਧੂ ਜੀ ਨੂੰ ਚੁੱਕਣ ਲਈ ਹੁਕਮ ਸੁਣਾ ਦਿੱਤਾ।
ਬੜੇ ਤਰਲੇ ਕੀਤੇ ਕਿ ਭਾਈ, ਮੈਂ ਵਗਾਰਾਂ ਕਰਨ ਵਾਸਤੇ ਨਹੀਂ ਹਾਂ, ਇੱਥੇ ਕਿਸੇ ਜ਼ਰੂਰੀ ਕੰਮ ਆਇਆ ਸਾਂ, ਮੈਂ ਜਲਦੀ ਆਪਣੇ ਟਿਕਾਣੇ 'ਤੇ ਪਹੁੰਚਣਾ ਹੈ। ਹੰਕਾਰਿਆ ਹੋਇਆ ਪੁਲਿਸ ਅਫਸਰ ਕਦੋਂ ਪਰਵਾਹ ਕਰਦਾ ਹੈ? ਉਸ ਨੇ ਸਖਤ ਹੁਕਮ ਸੁਣਾ ਦਿੱਤਾ, "ਆਹ ਸਮਾਨ ਚੁੱਕ ਕੇ ਮੇਰੇ ਟਿਕਾਣੇ 'ਤੇ ਪਹੁੰਚਾਉਣਾ ਹੀ ਪਵੇਗਾ, ਵਰਨਾ ਉਹ ਹਾਲ ਕਰਾਂਗਾ ਕਿ ਸਾਰੀ ਉਮਰ ਤੂੰ ਭੁੱਲ ਨਹੀਂ ਸਕੇਂਗਾ।" ਕੋਈ ਪੇਸ਼ ਨਾ ਜਾਂਦੀ ਵੇਖ ਕੇ ਭਾਈ ਬੁੱਧੂ ਜੀ ਨੇ ਸਮਾਨ ਚੁੱਕ ਲਿਆ। ਇੰਨਾ ਵਜ਼ਨ ਅੱਗੇ ਕਦੇ ਨਹੀਂ ਸੀ ਚੁੱਕਿਆ। ਵਜ਼ਨ ਚੁੱਕਣ ਲਈ ਸਰੀਰ ਇੰਨਾ ਮਜ਼ਬੂਤ ਵੀ ਨਹੀਂ ਸੀ। ਪੈਂਡਾ ਵੀ 10-12 ਮੀਲ ਦਾ ਸੀ। ਬੜਾ ਫਸੇ। ਰਸਤੇ ਵਿੱਚ ਭਾਈ ਬੁੱਧੂ ਨੇ ਕਈ ਵਾਰੀ ਸਾਹ ਲਿਆ, ਜਿੱਥੇ ਮਿਲਿਆ ਪਾਣੀ ਪੀਤਾ। ਇੱਕ ਥਾਂ 'ਤੇ ਜਾ ਕੇ ਇੰਨੀ ਹਾਲਤ ਖਰਾਬ ਹੋ ਗਈ ਕਿ ਪੈਰ ਨਾ ਪੁੱਟਿਆ ਜਾਵੇ। ਅਖੀਰ ਨੂੰ ਬੇਬੱਸ ਹੋ ਕੇ ਸਮਾਨ ਰੱਖ ਦਿੱਤਾ ਤੇ ਜ਼ਮੀਨ 'ਤੇ ਲੇਟ ਗਏ। ਇਹ ਪੁਲਿਸ ਅਫਸਰ ਅੱਗੇ ਚੱਲਣ ਦਾ ਹੁਕਮ ਦੇਈ ਜਾਵੇ। ਜਦੋਂ ਬੁੱਧੂ ਜੀ ਨਾ ਹੀ ਉੱਠੇ ਤਾਂ ਇਸ ਬੇਰਹਿਮ ਅਫਸਰ ਨੇ ਮੰਦੇ ਬਚਨ ਵੀ ਬੋਲਣੇ ਸ਼ੁਰੂ ਕਰ ਦਿੱਤੇ। ਨਾਲ ਹੀ ਆਪਣੇ ਹੱਥ ਵਿੱਚ ਫੜੀ ਸੋਟੀ ਨਾਲ ਬਹੁਤ ਮਾਰਿਆ ਕੁੱਟਿਆ। ਥੱਕਿਆ ਹਾਰਿਆ ਤਾਂ ਬੁੱਧੂ ਜੀ ਪਹਿਲਾਂ ਹੀ ਬਹੁਤ ਸੀ। ਇਸ ਮਾਰ ਨੇ ਉਸ ਨੂੰ ਅੱਧ ਮੋਇਆ ਹੀ ਕਰ ਦਿੱਤਾ। ਉੱਠਣ ਜੋਗੀ ਸੱਤਿਆ ਵੀ ਨਾ ਰਹੀ। ਇੰਨੇ ਨੂੰ ਉਸੇ ਰਾਹ 'ਤੇ ਰਾਹੀਆਂ ਦਾ ਇੱਕ ਕਾਫਲਾ ਲੰਘਦਾ ਹੋਇਆ ਉੱਥੇ ਆ ਪਹੁੰਚਿਆ। ਵਗਾਰ ਵਿੱਚ ਫੜੇ ਵਿਅਕਤੀ ਦੀ ਦੁਰਗਤ ਹੁੰਦੀ ਵੇਖ ਕੇ ਉਹਨਾਂ ਦਾ ਮਨ ਪਿਘਲ ਗਿਆ। ਪੁਲਿਸ ਅਫਸਰ ਪ੍ਰਤੀ ਮਨ ਵਿੱਚ ਗੁੱਸਾ ਭਰ ਗਿਆ। ਜਦੋਂ ਨੇੜੇ ਹੋ ਕੇ ਵੇਖਿਆ ਤਾਂ ਉਹਨਾਂ ਦਾ ਜਾਣਿਆ ਪਹਿਚਾਣਿਆ ਭਲਾ ਇਨਸਾਨ, ਗੁਰੂ ਕਾ ਸਿੱਖ, ਸਭ ਦੀ ਜੀ ਜਾਨ ਨਾਲ ਸੇਵਾ ਕਰਨ ਵਾਲਾ, ਇਹ ਤਾਂ ਭਾਈ ਬੁੱਧੂ ਜੀ ਸੀ। ਇਹ ਵੇਖ ਕੇ ਉਹਨਾਂ ਬੰਦਿਆਂ ਦੀਆਂ ਭਵਾਂ ਤਣ ਗਈਆਂ। ਨਜ਼ਰ ਅਤੇ ਗੁੱਸੇ ਨਾਲ ਭਰਿਆਂ ਭੀਤਿਆਂ ਨੇ ਉਸ ਪੁਲਿਸ ਵਾਲੇ ਨੂੰ ਦਬੋਚ ਲਿਆ। "ਹੈਂ, ਐਡਾ ਹਨੇਰ! ਸਾਡੇ ਸਤਿਕਾਰਯੋਗ ਗੁਰਸਿੱਖ ਭਰਾ ਨੂੰ ਇਹ ਜ਼ਾਲਮ ਅਫਸਰ ਵਗਾਰ ਵਿੱਚ ਫੜੇ, ਉੱਤੋਂ ਇੰਨਾ ਭਾਰ ਚੁਕਾਵੇ, ਭਾਰ ਨਾ ਚੁੱਕੇ ਜਾਣ ਕਾਰਨ ਬੇਰਹਿਮੀ ਨਾਲ ਇਸ ਨੂੰ ਮਾਰੇ।" ਇੰਨੇ ਨੂੰ ਭਾਈ ਬੁੱਧੂ ਸੰਭਲਿਆ ਤੇ ਉੱਠ ਕੇ ਬੈਠ ਗਿਆ। ਉੱਚੀ ਆਵਾਜ਼ ਵਿੱਚ ਪੁਕਾਰ ਕੀਤੀ, "ਨਾ ਮਾਰੋ ਭਰਾਵੋ, ਇਸ ਨੂੰ ਨਾ ਮਾਰੋ, ਵਾਸਤਾ ਜੇ ਗੁਰੂ ਨਾਨਕ ਪਾਤਸ਼ਾਹ ਬਾਬਾ ਜੀ ਦਾ, ਇਹਨੂੰ ਨਾ ਮਾਰੋ।" ਸਾਰੇ ਮਾਰਨੋਂ ਰੁਕ ਗਏ। "ਭਾਈ ਜੀ, ਇਸ ਨੇ ਤੁਹਾਡੇ ਨਾਲ ਕੋਈ ਘੱਟ ਕੀਤੀ ਹੈ ਭਲਾ? ਕਿੰਨਾ ਸਤਾਇਆ ਹੈ ਤੁਹਾਨੂੰ, ਕਿਉਂ ਨਾ ਇਸ ਪੁਲਿਸ ਵਾਲੇ ਨੂੰ ਤਕੜੀ ਸਜ਼ਾ ਦਈਏ?"
ਭਾਈ ਬੁੱਧੂ ਬੋਲਿਆ, ਭਰਾਵੋ, ਸਮਾਂ ਅਜਿਹਾ ਸੀ, ਇਸ ਨੂੰ ਕੋਈ ਮਜ਼ਦੂਰ ਸਮੇਂ ਸਿਰ ਨਾ ਮਿਲਿਆ ਜੋ ਇਸ ਦਾ ਸਮਾਨ ਕੁਝ ਪੈਸੇ ਲੈ ਕੇ ਪਹੁੰਚਾ ਦਿੰਦਾ। ਤੁਹਾਨੂੰ ਪਤਾ ਹੀ ਹੈ, ਅਫਸਰ ਲੋਕ ਕੁਝ ਕੁ ਰੋਹਬ ਆਪਣੇ ਰੁਤਬੇ ਦਾ ਰੱਖਦੇ ਹੀ ਨੇ। ਅਜਿਹਾ ਇਹਨਾਂ ਦੇ ਸੁਭਾਅ ਦਾ ਹਿੱਸਾ ਹੀ ਹੁੰਦਾ ਹੈ। ਸਰਕਾਰ ਵੱਲੋਂ ਇਸ ਨੂੰ ਘੋੜਾ ਹਾਲੀ ਨਹੀਂ ਮਿਲਿਆ ਜਾਂ ਬਿਮਾਰ ਹੋ ਗਿਆ ਹੋਵੇਗਾ। ਮੈਂ ਉਸ ਇਲਾਕੇ ਵਿੱਚ ਓਪਰਾ ਸਾਂ। ਇਸ ਨੇ ਆਪਣਾ ਸਮਾਨ ਚੁੱਕਣ ਲਈ ਮੈਨੂੰ ਕਹਿ ਦਿੱਤਾ। ਮੇਰਾ ਸਰੀਰ ਕਮਜ਼ੋਰ ਹੈ, ਇਸ ਦਾ ਸਮਾਨ ਜ਼ਿਆਦਾ ਭਾਰਾ ਸੀ, ਮੈਥੋਂ ਚੁੱਕ ਨਹੀਂ ਹੋਇਆ। ਇਸ ਨੂੰ ਆਪਣੇ ਕੰਮ 'ਤੇ ਪਹੁੰਚਣ ਲਈ ਦੇਰੀ ਹੋ ਰਹੀ ਸੀ। ਇਸ ਨੇ ਗੁੱਸੇ ਵਿੱਚ ਮੈਨੂੰ ਮਾਰਿਆ। ਇਹ ਵੀ ਇਹ ਬੁਰਾ ਆਦਮੀ ਨਹੀਂ ਹੈ। ਹੁਣ ਤੁਸੀਂ ਇਉਂ ਕਰੋ, ਇੱਕ ਘੋੜੇ ਦਾ ਪ੍ਰਬੰਧ ਕਰਕੇ ਇਸ ਨੂੰ ਦੇ ਦਿਓ ਤਾਂ ਆਪਣਾ ਸਮਾਨ ਲੱਦ ਕੇ ਵਕਤ ਸਿਰ ਇਹ ਆਪਣੇ ਟਿਕਾਣੇ 'ਤੇ ਪਹੁੰਚ ਜਾਵੇ, ਹੋਰ ਕੁਝ ਨਾ ਆਖਿਓ ਬਸ। ਭਾਈ ਬੁੱਧੂ ਦੇ ਆਖੇ ਦਾ ਸਤਿਕਾਰ ਕਰਦਿਆਂ ਇੱਕ ਸਿੱਖ ਆਪਣੇ ਘਰੋਂ ਘੋੜਾ ਲੈ ਆਇਆ। ਉਸ ਬੰਦੇ ਦਾ ਸਮਾਨ ਚੁਕਵਾ ਕੇ ਟਿਕਾਣੇ ਪਹੁੰਚਾ ਆਇਆ। ਸਰਕਾਰੀ ਅਫਸਰ ਬੜਾ ਪਛਤਾ ਰਿਹਾ ਸੀ ਕਿ ਮੈਥੋਂ ਭਾਰੀ ਅਵਗਿਆ ਹੋਈ ਹੈ। ਜਿਸ ਬੰਦੇ ਨੂੰ ਮੈਂ ਵਗਾਰੀ ਸਮਝ ਕੇ ਫੜਿਆ ਸੀ, ਉਹ ਕੋਈ ਸਧਾਰਨ ਬੰਦਾ ਨਹੀਂ ਹੈ, ਇਲਾਕੇ ਦਾ ਸਤਿਕਾਰਿਆ ਹੋਇਆ ਵਿਅਕਤੀ ਹੈ। ਜੇ ਕਿਤੇ ਉਹ ਪਿੰਡ ਦੇ ਇਕੱਠੇ ਹੋਏ ਲੋਕਾਂ ਨੂੰ ਗੱਲਬਾਤ ਜਰਾ ਕੁ ਵਧਾ ਕੇ ਦੱਸ ਦਿੰਦਾ ਤਾਂ ਮੇਰੇ ਉਹਨਾਂ ਜ਼ਰੂਰ ਹੱਡ ਤੋੜ ਦੇਣੇ ਸਨ। ਭਲਾ ਹੋਵੇ ਉਸ ਭਾਈ ਬੁੱਧੂ ਦਾ ਜਿਸ ਨੇ ਮੇਰੀ ਸ਼ਿਕਾਇਤ ਨਹੀਂ ਲਾਈ, ਸਗੋਂ ਘੋੜੇ ਦਾ ਪ੍ਰਬੰਧ ਕਰਵਾ ਦਿੱਤਾ। ਕਿਹੋ ਜਿਹੇ ਹਨ ਇਹ ਸਿੱਖ ਲੋਕ! ਜ਼ਿਆਦਤੀ ਸਹਿ ਕੇ ਵੀ ਮਨ ਵਿੱਚ ਗੁੱਸਾ ਪੈਦਾ ਨਹੀਂ ਹੋਣ ਦਿੱਤਾ, ਮਨ ਵਿੱਚ ਬਦਲਾ ਲੈਣ ਦੀ ਭਾਵਨਾ ਆਪਣੇ ਪੈਦਾ ਨਹੀਂ ਹੋਣ ਦਿੱਤੀ। ਇਸ ਸਮੇਂ ਪੰਜਾਬ ਦੇਸ਼ ਵਿੱਚ ਸਿੱਖਾਂ ਦਾ ਹੀ ਰਾਜ ਹੈ। ਇਹ ਆਦਮੀ ਜੇ ਵੱਡੇ ਅਫਸਰਾਂ ਤੱਕ ਮੇਰੀ ਵਧੀਕੀ ਬਿਆਨ ਕਰ ਦੇਵੇ ਤਾਂ ਮੇਰੀ ਨੌਕਰੀ ਤਾਂ ਤੁਰਤ ਗਈ ਹੀ ਗਈ, ਉੱਪਰੋਂ ਜੁਰਮਾਨਾ ਆਦਿ ਵੀ ਮੈਨੂੰ ਭਰਨਾ ਪੈ ਸਕਦਾ ਹੈ। ਸੱਚਮੁੱਚ ਹੀ ਬਹੁਤ ਭਲਾ ਇਨਸਾਨ ਹੈ ਇਹ ਸਿੱਖ, ਜਿਸ ਨੇ ਦੁੱਖ ਸਹਿ ਕੇ ਵੀ ਮੇਰਾ ਬੁਰਾ ਨਹੀਂ ਚਿਤਵਿਆ। ਅਜਿਹੀਆਂ ਸੋਚਾਂ ਸੋਚਦਿਆਂ ਕਈ ਦਿਨ ਬੀਤ ਗਏ। ਇਹੀ ਅਫਸਰ ਇੱਕ ਦਿਨ ਸਥਾਨਕ ਗੁਰਦੁਆਰੇ ਗਿਆ। ਸੰਗਤ ਵਿੱਚ ਖੜ੍ਹਾ ਹੋ ਕੇ ਸਾਰੀ ਹੋਈ ਬੀਤੀ ਇਸ ਨੇ ਕਹਿ ਸੁਣਾਈ। ਭਰੇ ਮਨ ਨਾਲ ਕੀਤੀ ਗਈ ਵਧੀਕੀ ਦੀ ਸਾਰਿਆਂ ਤੋਂ ਮਾਫੀ ਮੰਗੀ। ਸੰਗਤ ਜੋ ਸੇਵਾ ਲਾਵੇ, ਮੈਂ ਖਿੜੇ ਮੱਥੇ ਸਵੀਕਾਰ ਕਰਨ ਨੂੰ ਤਿਆਰ ਹਾਂ। ਭਾਈ ਬੁੱਧੂ ਜੀ ਤੋਂ ਵੀ ਮੈਂ ਖਿਮਾ ਜਾਚਨਾ ਕਰਦਾ ਹਾਂ। ਬੁੱਧੂ ਜੀ ਦੇ ਉਪਕਾਰ ਵਾਲੇ ਜੀਵਨ ਸਦਕਾ ਮੈਂ ਅੱਜ ਗੁਰੂ ਦੀ ਹਜ਼ੂਰੀ ਵਿੱਚ ਸਾਰੀ ਸੰਗਤ ਦੇ ਸਾਹਮਣੇ ਸਿੱਖ ਧਰਮ ਨੂੰ ਪ੍ਰਵਾਨ ਕਰਨ ਦੀ ਇੱਛਾ ਲੈ ਕੇ ਆਇਆ ਹਾਂ। ਕੀ ਮੇਰੀ ਬੇਨਤੀ ਸਵੀਕਾਰ ਕਰਕੇ ਮੈਨੂੰ ਸਿੱਖ ਪੰਥ ਵਿੱਚ ਸ਼ਾਮਲ ਹੋਣ ਦੀ ਆਗਿਆ ਦੇਵੋਗੇ?
ਸੰਗਤਾਂ ਨੇ ਜੈਕਾਰਾ ਗਜਾ ਕੇ ਉਸ ਦਾ ਸਵਾਗਤ ਕੀਤਾ। ਪਸ਼ਚਾਤਾਪ ਵਾਸਤੇ ਆਪਣੀ ਮਰਜ਼ੀ ਨਾਲ ਕੁਝ ਦਿਨ ਸੇਵਾ ਕਰਨ ਦੀ ਤਨਖਾਹ ਲਾ ਦਿੱਤੀ। ਬਾਅਦ ਵਿੱਚ ਉਸ ਨੂੰ ਸਿੱਖ ਭਾਈਚਾਰੇ ਦਾ ਅੰਗ ਸਵੀਕਾਰ ਕਰ ਲਿਆ ਗਿਆ। ਖੁਦੀ ਮਿਟੀ ਤਬ ਸੁਖ ਭਏ, ਮਨ ਤਨ ਭਏ ਅਰੋਗ। ਨਾਨਕ ਦ੍ਰਿਸ਼ਟੀ ਆਇਆ ਉਸਤਤ ਕਰਨੈ ਜੋਗ। ਨਾਨਕ ਦ੍ਰਿਸ਼ਟੀ ਆਇਆ ਉਸਤਤ ਕਰਨੈ ਜੋਗ। ਕੀ ਅੱਜ ਦੇ ਸਿੱਖ ਭਾਈ ਬੁੱਧੂ ਵਰਗੇ ਪਰਉਪਕਾਰੀ ਅਤੇ ਸ਼ਾਂਤ ਸੁਭਾਅ ਵਾਲੇ ਹੋ ਸਕਦੇ ਨੇ, ਜਿਸ ਦੇ ਕੀਤੇ ਪਰਉਪਕਾਰ ਨੂੰ ਉਸ ਪੁਲਿਸ ਅਫਸਰ ਨੇ ਵੀ ਆਪਣੇ ਆਪ ਦੇ ਉੱਤੇ ਇੰਨਾ ਡੂੰਘਾਈ ਨਾਲ ਲਾਗੂ ਕਰ ਲਿਆ ਕਿ ਉਹ ਸਿੱਖਾਂ ਤੋਂ ਮਾਫੀ ਤਾਂ ਮੰਗਣ ਆਇਆ ਹੀ ਆਇਆ ਤੇ ਉਹ ਸਿੱਖ ਧਰਮ ਦੇ ਵਿੱਚ ਹੀ ਦਾਖਲ ਹੋ ਗਿਆ, ਆਪਣੇ ਆਪ ਨੂੰ ਸਿੱਖ ਪੰਥ ਦਾ ਇੱਕ ਹਿੱਸਾ ਬਣਾ ਲਿਆ ਤੇ ਅੱਗੋਂ ਇਹਨੇ ਕਈ ਤਰ੍ਹਾਂ ਦੀਆਂ ਸੇਵਾਵਾਂ ਕੀਤੀਆਂ ਜਿਹੜੀਆਂ ਕਿ ਯਾਦਗਾਰੀ ਹੋ ਨਿਬੜੀਆਂ। ਕੀ ਅਸੀਂ ਇਹੋ ਜਿਹੇ ਗੁਣ ਆਪਣੇ ਅੰਦਰ ਪੈਦਾ ਕਰ ਸਕਾਂਗੇ? ਸੋਚਣ ਦੀ ਲੋੜ ਹੈ। ਹੋਈਆਂ ਭੁੱਲਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।